ਹਾਂ ਬਈ ਮਿੱਤਰੋ, ਆ ਗਏ ਇੱਕ ਹੋਰ ਘੈਂਟ ਜਿਹੀ ਵੀਡੀਓ ਲੈ ਕੇ। ਵੀਡੀਓ ਬਹੁਤ ਹੀ ਜ਼ਿਆਦਾ ਫਨੀ ਹੋਣ ਵਾਲੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਯਾਰਾਂ ਬੇਲੀਆਂ 'ਚ ਵੀ ਜ਼ਰੂਰ ਸ਼ੇਅਰ ਕਰਿਓ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਇਹਨਾਂ ਦੇ ਘੈਂਟ ਜਿਹੇ ਕਮੈਂਟਸ ਪੜ੍ਹਦੇ ਹਾਂ। ਆਇਓ ਵੀਡੀਓ ਦੇ ਮਿੱਤਰੋ।
ਟਾਈਮ ਪਾਸ ਨਹੀਂ ਕਰਨਾ, ਘਰੇ ਲੈ ਕੇ ਆਉਣੀ ਆ।
ਮੈਨੂੰ ਸੁਪਨੇ ਵਿੱਚ ਤੂੰ ਮੇਰੀ।
ਜਲਦੀ ਲੈ ਜਾ, ਫਿਰ ਦਾੜ੍ਹੀ ਆ ਜਾਣੀ ਆ। ਹੁਣ ਇਹ ਦੋਨੇ ਜਾਣੇ ਰਲ ਕੇ ਭੜੂਸੇ ਰਾਖਸ਼ ਨੂੰ ਜਨਮ ਦੇਣਗੇ। 3 ਦਿਨਾਂ ਬਾਅਦ ਇਹਦੀ ਸ਼ੇਪ ਵੀ ਕਰਾਉਣੀ ਪਿਆ ਕਰਨੀ ਆ। ਦਾਜ ਵਿੱਚ ਇੱਕ ਉਸਤਰਾ ਤੇ ਬਲੇਡ ਦੀ ਡੱਬੀ ਮੰਗ ਲਈਂ ਬਾਈ।
ਜਿਹੜੇ ਕਹਿੰਦੇ ਸੀ ਇਹਤੋਂ ਨੀ ਕੱਖ ਹੋਣਾ, ਨੀ ਤੁਹਾਨੂੰ ਲੱਗੇ ਭਾਗ ਦੇਖ ਲੈ। ਓ ਟਾਰਗੇਟ ਅਸੀਂ ਬੜੇ ਚੇਂਜ ਕਰੇ ਨੇ।
ਸ਼ੇਵ ਕਰਨ ਤੋਂ ਬਾਅਦ ਤਾਂ ਭਾਬੀ ਰਣਜੀਤ ਕੌਰ ਦਾ ਜੇਠ ਲੱਗਦਾ।
ਆ ਚੱਕ, ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਹੈ ਕਿ ਜੁਮਾ, ਅੱਜ ਹੈ ਤਾਂ ਜੁਮਾ, ਲੈ ਲੈ ਭਾਬੀ ਦਾ ਚੁੰਮਾ। Thank you Ranjit Kaur ਭਾਬੀ ਵੱਲੋਂ।
ਪਹਿਲਾਂ ਬੰਦਾ ਲੱਗਦਾ ਸੀ, ਤੂੰ ਯਾਰ ਜਿੰਨ ਬਣਾਤਾ। ਜਾਨ ਬਹੁਤ ਵਧੀਆ ਜਲੂਸ ਕੱਢਿਆ ਨਾਜਰ ਵੈਲੀ ਦਾ।
ਵਾਓ।
ਵੀਰ, ਇਹਦੇ ਘਰ ਜਾ ਕੇ ਦੱਸ ਆਈਂ ਵੀ ਤੁਹਾਡਾ ਹੀ ਬੰਦਾ। ਜਾਦੂਗਰ ਸਮਰਾਟ ਦੀ ਮਤਰੇਈ ਭੈਣ। ਏਦਾਂ ਲੱਗਦਾ ਜਿਵੇਂ ਰਾਜੇ ਨੂੰ ਦਿਨ ਰਾਤ ਪਾਣੀ ਵਾਲੀਆਂ ਟੱਟੀਆਂ ਲੱਗੀਆਂ ਹੋਣ। ਡੰਡੇ ਥੱਲੇ ਨਾ ਆ ਜੀਂ। ਪੱਦ ਆ ਰਿਹਾ ਸੀ, ਰੁਕ ਗਿਆ ਵੀਡੀਓ ਦੇਖ ਕੇ।
ਤੈਨੂੰ ਪਾਗਲਪਨ ਲੱਗਦਾ, ਇਹ ਚਾਹਤ ਹੈ ਮੇਰੀ।
ਵਾਓ।
ਮੈਨੂੰ ਲੋੜ ਹੈ ਵੇ ਤੇਰੀ।
ਇਹਨੇ ਕੀ ਰਾਖੀ ਕਰਨੀ ਆ, ਮੈਨੂੰ ਤਾਂ ਇਹਦੀ ਇੱਜ਼ਤ ਖਤਰੇ 'ਚ ਲੱਗ ਰਹੀ ਆ। ਚੋਰ ਵੀ ਜਾਣ ਜਾਣ ਕੇ ਆਉਂਦੇ ਹੋਣੇ ਆ ਰਾਤ ਨੂੰ। ਚੋਰਾਂ ਨੂੰ ਤਾਂ ਮਿੱਠੀਆਂ ਕਰਕੇ ਮੋੜ ਦਿੰਦਾ ਹੋਣਾ, ਚਲੋ ਵੇ, ਮੈਂ ਨਹੀਂ ਕੁੱਟਣਾ ਤੁਹਾਨੂੰ। ਇਹ ਪੱਕਾ ਰਾਤ ਦੀ ਡਿਊਟੀ ਕਰਦਾ ਹੋਣਾ।
ਮੰਮੀ, ਮੈਂ ਮਨਾਲੀ ਪਹੁੰਚ ਗਈ।
ਹਿਮਾਚਲ ਦੇ ਵੀਰਾਂ ਨੂੰ ਬੇਨਤੀ ਆ, ਇਹਦਾ ਫੈਂਟਾ ਲਾਓ ਰੱਜ ਕੇ। ਵਾਪਸ ਪੰਜਾਬ ਨਾ ਆਈਂ ਹੁਣ। ਮੰਮੀ ਨੇ ਪੱਕਾ ਮਨਾਲੀ ਆ ਕੇ ਲਫੇੜੇ ਲਾਏ ਹੋਣੇ ਆ ਇਹਦੇ।
ਅੱਖਾਂ ਮਾਸੂਮ ਚ ਨਾ ਮਾਲੂਮ ਜਿਹਾ ਸੁਰਮਾ ਪਾਇਆ।
ਭਰਾ, ਜਾਂ ਤਾਂ ਮੁੱਛਾਂ ਕਟਾ ਦੇ ਜਾਂ ਤਾਂ
Excuse me, please stop it!
ਰੱਬ ਨੇ 84 ਲੱਖ ਜੂਨ ਬਣਾਈ ਸੀ, ਇਹਨਾਂ ਲੋਕਾਂ ਨੇ ਇੱਕ ਜੂਨ ਹੋਰ ਵਧਾ ਦਿੱਤੀ। ਬ੍ਰੋ, ਮੈਂ ਬਹੁਤ ਟਾਈਮ ਤੋਂ ਲੜਨਾ ਬੰਦ ਕੀਤਾ, ਪਰ ਤੂੰ ਟੱਕਰ ਨਾ ਜਾਈਂ, ਬੰਦਾ ਬਣਾ ਕੇ ਭੇਜੂੰ।
मुझे अपने घर जाना है।
ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ, ਤੇਰਾ ਕੀ ਕਰੀਏ।
ਸਾਰੀ ਅੱਖ ਚੋਂ ਅੱਜ ਵਗਣ ਤੁਰਾ ਤੂੰ ਜਿੰਨਾ ਦਾ ਸੀ ਦਰਦੀ।
ਬਾਅਦ ਚ ਮਰਜੀ, ਪਹਿਲਾਂ ਖੁੱਲ ਕੇ ਹੱਸ ਲੈ ਭਰਾ। ਬਹੁਤ ਮਾੜਾ ਹੋਇਆ, ਰੱਬ ਤੈਨੂੰ ਆਪਣੇ ਚਰਨਾਂ ਨਾਲ ਕੁੱਟੇ। ਚੱਲ ਕੋਈ ਨਾ, ਲੋਕ ਕਹਿਣਗੇ ਹੱਸਦਾ ਹੱਸਦਾ ਮਰ ਗਿਆ। ਦੇਖ ਰਿਹਾ ਨਛੱਤਰ ਗਿੱਲ ਦਾ ਗਾਣਾ ਸਹੀ ਲੱਗਦਾ ਮੇਰੇ ਤੇ।
ਮੈਮ ਜੀ, ਹੈਲਮਟ ਨਹੀਂ ਪਾਇਆ ਤੁਸੀਂ?
ਹਾਂਜੀ।
ਹੈਲਮਟ ਨਹੀਂ ਪਾਇਆ ਤੁਸੀਂ?
ਹੈਲਮਟ ਪਾਣਾ ਹੈ?
ਨਾ, ਹੋਰ ਤੂੰ ਖਾਣਾ?
ਨਹੀਂ, ਵੈਸੇ ਆਪਣੀ ਸੇਫਟੀ ਵਾਸਤੇ ਹੁੰਦਾ ਜੇ।
ਉਹ ਤਾਂ ਹੈ ਹੀ।
ਚਲੋ ਅੱਗੇ ਤੋਂ ਪਾ ਕੇ ਰੱਖਣਾ। ਇਹ ਅੱਗੇ ਤੁਸੀਂ ਮੈਸੇਜ ਦੂਜਿਆਂ ਨੂੰ ਕਨਵੇ ਕਰੋ ਕਿ ਹੈਲਮਟ ਪਾ ਕੇ ਰੱਖੋ, ਇਹ ਸੇਫਟੀ ਵਾਸਤੇ ਆ।
ਠੀਕ ਹੈ।
ਬੋਲ ਦਿਓ ਮਾੜਾ ਜਿਹਾ।
ਹਾਂਜੀ, ਹੈਲਮਟ ਜ਼ਰੂਰ ਪਾਓ, ਆਪਣੀ ਸੇਫਟੀ ਵਾਸਤੇ ਹੈ ਤੇ ਸਭ ਨੂੰ ਪਾਉਣਾ ਚਾਹੀਦਾ ਹੈ।
ਚਲੋ ਤੁਹਾਡੀ ਲਾਈਟ ਹੋ ਗਈ ਜੀ।
ਪੁਲਿਸ ਕੁੜੀਆਂ ਨੂੰ, ਹੈਲਮਟ ਨਹੀਂ ਪਾਇਆ ਤੁਸੀਂ। ਪੁਲਿਸ ਮੁੰਡਿਆਂ ਨੂੰ, ਤੂੰ ਸਾਲਾ ਹੈਲਮਟ ਨਹੀਂ ਪਾਇਆ ਓਏ। ਸਾਡੀ ਤਾਂ ਫੁੱਲ ਸਰਵਿਸ ਕਰਦੇ ਆ, ਕੁੜੀਆਂ ਨਾਲ ਹੱਸ ਹੱਸ ਕੇ ਗੱਲਾਂ ਕਰਦੇ ਆ। ਜੇ ਬੰਦਾ ਹੁੰਦਾ ਕਹਿਣਾ ਸੀ ਲਾਹ ਸਾਈਡ ਤੇ। ਬਾਈ ਮੈਗੀ ਮਿਲੂ ਤੈਨੂੰ ਤਾਂ ਰੋਟੀ ਦੀ ਜਗ੍ਹਾ। ਉਂਗਲਾਂ ਏਦਾਂ ਖੜੀਆਂ ਕਰਦੀ ਆ ਜਿਵੇਂ ਓਲੰਪਿਕ ਚੋਂ ਮੈਡਲ ਲਿਆਂਦਾ। ਬਾਈ ਦਾ ਦਿਲ ਕਰਦਾ ਹੋਣਾ ਵੀ ਦੋ ਲਾਈ ਨਾ ਦਵਾਂ ਇਹਦੇ। ਇਹ ਸਾਰੇ ਟੱਬਰ ਦੀਆਂ ਪੂੰਛਾਂ ਚਕਾ ਦੂ ਪੂੰਛਾਂ। ਇਹ ਤਾਂ ਰੀਲਾਂ ਹੀ ਬਣਾਊ, ਰੋਟੀ ਨਹੀਂ।
ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦੀ ਆ।
ਤੂੰ ਦਿਲਾਂ ਤੇ ਨਿਸ਼ਾਨੇ ਮਾਰਨ ਵਾਲੀ ਨਹੀਂ ਲੱਗਦੀ, ਤੂੰ ਤਾਂ ਸਿੱਧਾ ਬੰਦੇ ਦੀ ਛਾਤੀ 'ਚ ਲੱਤਾਂ ਮਾਰਨ ਵਾਲੀ ਲੱਗਦੀ ਆ।
ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਭਾਰੀਆਂ ਨੇ ਲੱਤਾਂ ਤੇਰੇ ਯਾਰ ਦੀਆਂ। ਮੈਨੂੰ ਤਾਂ ਇਹ ਸੋਚ ਸੋਚ ਕੇ ਡਰ ਲੱਗਦਾ ਕਿ ਇਹ ਆਪਣੀ ਨੂੰਹ ਦਾ ਕੀ ਹਾਲ ਕਰਦੀ ਹੋਵੇਗੀ। ਉੱਚੀਆਂ ਨੇ ਗੱਲਾਂ ਤੇਰੀ ਸੱਸ ਦੀਆਂ।
ਹੈਲੋ।
ਜੇ ਰਹਿੰਦੇ ਆ ਤਾਂ ਬਠਿੰਡਾ ਜਾਂ ਕੈਨੇਡਾ ਹੋ ਗਿਆ। ਕੱਲ ਚੋਂ ਬੱਸ ਚ ਉਤਰੀ ਤੂੰ, ਬਠਿੰਡਾ ਸੀ ਤਾਂ ਕੈਨੇਡਾ ਹੋ ਗਿਆ, ਕੱਲ ਚੋਂ ਬੱਸ ਚ ਉਤਰੀ ਤੂੰ।
ਜਾਂਦਾ ਜਾਂਦਾ ਦੱਸ ਤਾਂ ਦਿੰਦਾ ਬੱਸ 'ਚ ਉਤਰ ਕੇ ਕਿੱਥੇ ਜਾਣਾ। ਗੀਤ ਤਾਂ ਏਦਾਂ ਗਾਉਂਦਾ ਜਿਵੇਂ ਕੋਈ ਅਹਿਸਾਨ ਕਰਨ ਲੱਗਿਆ। ਇਹਦੇ ਨਾਲੋਂ ਚੰਗਾ ਬੱਸ 'ਚੋਂ ਉਤਰਦੀ ਨਾ। ਪਤੰਦਰ ਗੀਤ ਦੀ ਲਾਈਨ ਵੀ ਏਦਾਂ ਬੋਲਦਾ ਜਿਵੇਂ ਕੋਈ ਨੁਸਖਾ ਦੱਸਣ ਲੱਗਿਆ ਹੁੰਦਾ।
ਬਠਿੰਡਾ ਸੀ ਤਾਂ ਕੈਨੇਡਾ ਹੋ ਗਿਆ, ਕੱਲ ਚੋਂ ਬੱਸ ਚ ਉਤਰੀ ਤੂੰ।
ਮੈਂ ਬਣਾ ਕੇ ਰੱਖੂੰ ਰਾਣੀ, ਨਾ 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 ਕਰੀਂ ਨਾ ਓਏ।
ਇਹਨੂੰ 1500 ਚੱਕਰਾਂ ਤੇ ਕਿਹਨੇ ਛੱਡਤਾ? ਜੇਕਰ ਇਹਨੂੰ ਕਿਸੇ ਨੇ ਰਾਤ ਨੂੰ 12-1 ਵਜੇ ਏਦਾਂ ਕਰਦੇ ਨੂੰ ਦੇਖ ਲਿਆ, ਬੰਦੇ ਨੂੰ ਉੱਥੇ ਹੀ ਅਟੈਕ ਆ ਜਾਣਾ। ਅੱਜ ਸਮਝ ਲੱਗੀ ਮੰਮੀ ਗਰਮੀਆਂ ਦੀ ਦੁਪਹਿਰ ਨੂੰ ਬਾਹਰ ਕਿਉਂ ਨਹੀਂ ਸੀ ਜਾਣ ਦਿੰਦੀ, ਇਹੋ ਜਿਹੀ ਚੰਬੜਦੀ ਹੋਣੀ।
ਆਹ ਨਸ਼ਾ ਲਾਇਆ, ਲੈ, ਤੂੰ ਲਾਇਆ ਕਦੇ ਆਹ ਨਸ਼ਾ?
哎呀妈咪，细的。
ਜਦੋਂ ਕੈਮਰੇ ਕੋਲ ਆਇਆ, ਮੈਨੂੰ ਲੱਗਿਆ ਡਿੱਗਣ ਲੱਗਾ। ਦਸੰਬਰ ਜਨਵਰੀ 'ਚ ਲੋਕ ਨਹਾ ਕੇ ਐਵੇਂ ਹੀ ਨਿਕਲਦੇ ਹਨ। ਤੁਰਦਾ ਤਾਂ ਐਵੇਂ ਆ ਜਿਵੇਂ ਬਰਫ਼ ਵਾਲੇ ਪਾਣੀ ਨਾਲ ਨਹਾਇਆ ਹੁੰਦਾ। ਬਾਈ, ਤੂੰ ਤਿਆਰ ਆ ਹੁਣ ਕੰਪੀਟੀਸ਼ਨ ਲਈ?
ਬੱਦਲਾਂ ਤੋਂ ਤਾਂ ਉੱਡਦੇ ਆ ਜਿਵੇਂ ਅੰਬਰਾਂ ਦਾ ਬਾਜ ਹੁੰਦਾ। ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਬੱਦਲਾਂ 'ਚ ਐਂ ਫਿਰਦੇ ਆ ਜਿਵੇਂ ਪਿਓ ਜਮਰਾਜ ਹੁੰਦਾ। ਕੀ ਗੱਲ, ਅੰਬਰਾਂ 'ਚ ਉੱਡ ਗਈ? ਭਾਂਡੇ ਕਿਹਨੇ ਮਾਂਜਣੇ ਆ? ਗੱਲ ਸੜਕ ਦੀ ਹੋਈ ਸੀ ਜੀ, ਤੁਸੀਂ ਤਾਂ ਪਤਾਲ ਦਾ ਰੂਟ ਫੜ ਲਿਆ। ਮੇਰੀ ਦਾਦੀ ਦੇਖਿਓ ਉੱਪਰ ਕਿੱਥੇ ਜੇ ਆ। ਹੁਣ ਤੁਹਾਡੇ ਸਾਹਮਣੇ ਪੇਸ਼ ਹੈ ਉਹ ਮੁਟਿਆਰ ਜਿਹਨੂੰ ਦੇਖ ਕੇ ਅੱਜ ਕੱਲ੍ਹ ਦੀਆਂ ਕੁੜੀਆਂ ਬਹੁਤ ਜੈਲਸੀ ਕਰਦੀਆਂ ਨੇ, ਪਰ ਇਹ ਮਾਂ ਦੀ ਧੀ ਜਮਾ ਟੈਨਸ਼ਨ ਨਹੀਂ ਲੈਂਦੀ। ਪਤਾ ਨਹੀਂ ਕਿਹਦੀ ਜ਼ਿੰਦਗੀ 'ਚ ਰੱਬ ਨੇ ਲਿਖੀ ਹੋਣੀ ਆ।
ਵੇ ਮੈਂ ਪਰੀਆਂ ਤੋਂ ਵੱਧ ਸੋਹਣੀ ਵੇ, ਨਾ ਕੋਈ ਮੇਰੇ ਵਰਗੀ ਹੋਣੀ।
ਮੈਨੂੰ ਲੱਗਿਆ ਕੋਈ ਸੋਹਣੀ ਜਿਹੀ ਮੁਟਿਆਰ ਆਊ, ਆ ਕੇ ਪਤੀਲਾ ਮੱਥੇ ਵੱਜਿਆ ਆ ਕੇ। ਕੁੜੀਆਂ ਤਾਂ ਚੁੰਨੀ ਲੈਂਦੀਆਂ ਨਹੀਂ, ਇਹ ਕੈਟਾਗਰੀ ਜ਼ਰੂਰ ਲੈਂਦੀ ਆ। ਇਹ ਵੀ ਲੈ ਗਿਆ ਗਿਆਨ ਕੁੜੀਆਂ ਤੋਂ ਵੀ ਇਹੀ ਤਰੀਕਾ ਨੈੱਟ ਤੇ ਚੱਲਣ ਦਾ। ਲੱਗਿਆ ਲੱਕ ਠੁਣੂ ਠੁਣੂ ਕਰਨ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਕਿਸੇ ਹੋਰ ਘੈਂਟ ਜਿਹੀ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ।